ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜੋ ਆਪਣੀ ਕਲਾਸ ਰਹਿਣ ਵਾਲੀ ਹੈਗੀ, ਤੁਹਾਨੂੰ ਸਭ ਨੂੰ ਪਤਾ ਹੋਵੇਗਾ ਜੀ, ਜੋ ਕਿ ਆਪਾਂ professor puran singh ਜੀ ਦੇ ਬਾਰੇ ਕਰ ਰਹੇ ਹੈਗੇ। ਅੱਜ ਦੀ ਆਪਣੀ ਤੀਜੀ ਕਲਾਸ ਹੈਗੀ, ਠੀਕ ਹੈ ਜੀ। ਤੇ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਜਾਣਿਆ ਸੀ ਜੋ ਕਿ professor puran singh ਜੀ ਦੀ ਜੋ ਕਿ ਆਪਣੇ ਚਾਰ ਕਾਵਿ ਸੰਗ੍ਰਹਿ ਨੇ, ਉੱਥੇ ਆਪਣੀ ਕਲਾਸ ਸਮਾਪਤ ਹੋਈ ਸੀਗੀ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਅੱਗੇ ਵਧਦੇ ਹੈਗੇ ਜੀ। ਜੋ ਸਾਡੇ ਨਾਲ ਨਵੇਂ ਜੁੜਨਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਕਲਾਸ ਦਾ PDF ਤੁਹਾਨੂੰ telegram channel ਤੇ ਮਿਲ ਜੇਗਾ ਜੀ, ਠੀਕ ਹੈ। Virdi coaching ਨਾਂ ਤੇ ਆਪਣਾ ਜੋ ਕਿ ਚੈਨਲ ਹੈਗਾ ਗਾ ਜੀ, ਠੀਕ ਹੈ। ਲਿੰਕ ਤੁਹਾਨੂੰ ਉੱਥੇ ਮਿਲ ਜੇਗਾ ਜੀ, ਜੋ ਕਿ ਆਪਣੀ ਕਲਾਸ ਚੱਲ ਰਹੀ ਹੈਗੀ, ਇਸੇ ਥੱਲੇ ਤੁਹਾਨੂੰ ਲਿੰਕ ਮਿਲ ਜੇਗਾ, ਠੀਕ ਹੈ ਜੀ। ਤੇ ਮਾਸਟਰ ਕੇਡਰ ਦੀ ਤਿਆਰੀ ਜੋ ਕਿ ਬਿਲਕੁਲ ਫ੍ਰੀ ਦੇ ਵਿੱਚ ਕਰਵਾਵਾਂਗੇ ਤੁਹਾਨੂੰ ਆਪਣੇ ਚੈਨਲ ਦੇ ਉੱਪਰ, ਠੀਕ ਹੈ। ਤੇ ਇਸ ਕਰਕੇ ਆਪਣੇ ਜੋ ਕਿ ਚੈਨਲ ਹੁੰਦਾ ਇਸਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਜੋ ਨਵੇਂ ਜੁੜਨਗੇ ਸਬਸਕ੍ਰਾਈਬ ਕਰ ਲਿਓ ਤੇ ਟੈਲੀਗ੍ਰਾਮ ਜੁਆਇਨ ਕਰ ਲਿਓ। ਉੱਥੇ ਮੈਂ ਤੁਹਾਨੂੰ ਜੋ ਕਿ ਈ ਬੁੱਕਸ ਹੁੰਦੀਆਂ ਨੇ ਆਪਣੇ ਜੋ ਕਿ ਇੰਪੋਰਟੈਂਟ ਨੇ, ਉਹ ਤੁਹਾਨੂੰ ਮੈਂ ਪ੍ਰੋਵਾਈਡ ਕਰਦਾ ਹੁੰਦਾ, ਠੀਕ ਹੈ ਜੀ। ਤਾਂ ਚਲੋ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹੈਗੇ। ਸਭ ਤੋਂ ਪਹਿਲਾ ਪੁਆਇੰਟ ਆਪਾਂ ਕਰਦੇ ਹੈਗੇ, ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਕਰਿਆ ਸੀਗਾ ਵੀ ਜੋ ਕਿ professor puran singh ਜੀ ਦੇ ਚਾਰ ਕਾਵਿ ਸੰਗ੍ਰਹਿ ਨੇ, ਠੀਕ ਹੈ। ਤਾਂ ਉਹਨਾਂ ਦੇ ਬਾਰੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਇੱਕ ਕਾਵਿ ਸੰਗ੍ਰਹਿ ਕਰਾਂਗੇ, ਠੀਕ ਹੈ। ਉਸ ਤੋਂ ਪਹਿਲਾਂ ਆਪਾਂ ਛੋਟੇ ਛੋਟੇ ਜੋ ਕਿ ਪੁਆਇੰਟ ਹੋਰ ਨੇ professor puran singh ਜੀ ਦੇ ਬਾਰੇ, ਉਹ ਜਾਣਦੇ ਹੈਗੇ, ਠੀਕ ਹੈ। ਠੀਕ ਹੈ ਜੀ। ਇੱਕ ਮਾਸਿਕ ਪੱਤਰ ਸੀਗਾ, ਮਾਸਿਕ ਪੱਤਰ ਸਰਸਵਤੀ, ਠੀਕ ਹੈ ਜੀ। ਤਾਂ ਇਹਨਾਂ ਦੇ ਵਿੱਚ professor puran singh ਜੀ ਨੇ ਕੰਮ ਕੀਤਾ ਸੀਗਾ। ਜੋ ਇਹ ਸਰਸਵਤੀ ਮਾਸਿਕ ਪੱਤਰ ਸੀਗਾ, ਇਹ ਕਿਸ ਦੁਆਰਾ ਪ੍ਰਕਾਸ਼ਿਤ ਕੀਤਾ ਗਿਆ ਸੀਗਾ ਜੀ? ਤਾਂ ਇੱਕ ਇਹ ਹਿੰਦੀ ਦੇ ਕਵੀ ਸੀਗੇ ਜੀ, ਠੀਕ ਹੈ। ਤੁਸੀਂ ਨੋਟ ਕਰ ਲਿਓ, ਇਹ ਇੱਕ ਹਿੰਦੀ ਦੇ ਕਵੀ ਸੀਗੇ। ਇਹਨਾਂ ਦਾ ਨਾਮ ਕੀ ਸੀਗਾ ਜੀ? ਇੱਕ ਮਿੰਟ, ਇਹਨਾਂ ਦਾ ਨਾਮ ਸੀਗਾ ਜੀ ਮਹਾਵੀਰ ਪ੍ਰਸਾਦ ਤ੍ਰਿਵੇਦੀ, ਠੀਕ ਹੈ ਜੀ, ਮਹਾਵੀਰ ਪ੍ਰਸਾਦ ਤ੍ਰਿਵੇਦੀ। ਜੇ ਤੁਹਾਨੂੰ ਕਲਾਸ ਇਹ ਸਲੋ ਲੱਗੀ ਤਾਂ ਇਸ ਕਲਾਸ ਨੂੰ ਤੇਜ਼ ਕਰਕੇ ਲਗਾ ਲਿਓ ਤੇ ਨੋਟਸ ਨਾਲ ਨਾਲ ਜ਼ਰੂਰ ਬਣਾਈ ਜਾਇਓ। ਆਪਾਂ ਮੇਨ ਮੇਨ ਪੁਆਇੰਟ ਇਹਦੇ ਵਿੱਚ ਕਰਾਂਗੇ, ਠੀਕ ਹੈ ਜੀ। ਜ਼ਿਆਦਾ ਡੀਪਲੀ ਆਪਾਂ ਕਲਾਸਾਂ ਲਗਾ ਰਹੇ ਹੈਗੇ, ਤਾਂ ਕਰਕੇ ਨੋਟਸ ਨਾਲ ਨਾਲ ਜ਼ਰੂਰ ਆਪਣੇ ਬਣਾਈ ਤੁਰੇ ਚੱਲਿਓ, ਠੀਕ ਹੈ ਜੀ। ਅਗਲਾ ਪੁਆਇੰਟ ਕਰਦੇ ਹੈਗੇ। ਅਗਲੇ ਪੁਆਇੰਟ ਦੇ ਵਿੱਚ ਜੋ ਕਿ professor puran singh ਜੀ ਨੇ, ਇਹਨਾਂ ਦੇ ਕੁਝ ਨਿਬੰਧ ਜੋ ਕਿ ਹਿੰਦੀ ਪੱਤਰ ਵਿੱਚ ਪ੍ਰਕਾਸ਼ਿਤ ਹੋਏ ਹੋਏ ਨੇ, ਉਹਨਾਂ ਦੇ ਬਾਰੇ ਜਾਣਦੇ ਹੈਗੇ, ਠੀਕ ਹੈ ਜੀ। professor puran singh ਜੀ ਦੇ, ਠੀਕ ਹੈ, ਨਿਬੰਧ ਹਿੰਦੀ ਦੇ ਵਿੱਚ ਜੋ ਕਿ ਪ੍ਰਕਾਸ਼ਿਤ ਹੋਏ ਨੇ, ਠੀਕ ਹੈ, ਹਿੰਦੀ ਪੱਤਰ ਦੇ ਵਿੱਚ, ਠੀਕ ਹੈ ਜੀ। ਤਾਂ ਉਹਦੇ ਵਿੱਚ ਆਪਣਾ ਪਹਿਲੇ ਪੁਆਇੰਟ 'ਤੇ ਆ ਜਾਂਦਾ ਹੈਗਾ ਮਜ਼ਦੂਰੀ ਔਰ ਪ੍ਰੇਮ, ਠੀਕ ਹੈ। ਇਹ ਹਿੰਦੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਹੋਇਆ ਹੈਗਾ, ਮਜ਼ਦੂਰੀ ਔਰ ਪ੍ਰੇਮ, ਠੀਕ ਹੈ ਜੀ। ਇਸ ਤੋਂ ਅੱਗੇ ਹੈਗਾ ਸੈਕਿੰਡ ਹੈਗਾ ਇਹਦੇ ਵਿੱਚ ਵਾਲਟ ਵਿਟਮੈਨ, ਵਾਲਟ ਵਿਟਮੈਨ, ਠੀਕ ਹੈ। ਤੀਜਾ ਇਹਦੇ ਵਿੱਚ ਆ ਜਾਂਦਾ ਹੈਗਾ ਨਿਬੰਧ ਆਪਣਾ।
ਅਗਲਾ ਇਹਦੇ ਵਿੱਚ ਆਪਣਾ ਆ ਜਾਂਦਾ ਹੈਗਾ ਜੀ ਨੈਣੋਂ ਕੀ ਗੰਗਾ, ਨੈਣੋਂ ਕੀ ਗੰਗਾ, ਠੀਕ ਹੈ। 4 ਨੰਬਰ 'ਤੇ ਆਪਣਾ ਨਿਬੰਧ ਆ ਜਾਂਦਾ ਹੈਗਾ ਜੀ ਸੱਚੀ ਵੀਰਤਾ, ਸੱਚੀ ਵੀਰਤਾ, ਠੀਕ ਹੈ। ਨੈਕਸਟ ਹੈ ਆਪਣਾ ਪੰਜਵੇਂ ਨੰਬਰ ਦੇ ਉੱਤੇ ਆਚਰਣ ਦੀ ਸੱਭਿਅਤਾ, ਆਚਰਣ ਦੀ ਸੱਭਿਅਤਾ, ਠੀਕ ਹੈ ਜੀ। ਅਗਲਾ ਆਪਣਾ ਆ ਜਾਂਦਾ ਹੈਗਾ ਪਵਿੱਤਰਤਾ, ਪਵਿੱਤਰਤਾ, ਠੀਕ ਹੈ ਜੀ। ਤਾਂ ਇਹ ਜੋ ਨਿਬੰਧ ਨੇ ਇਹਨਾਂ ਦੇ professor puran singh ਜੀ ਦੇ, ਇਹ ਹਿੰਦੀ ਪੱਤਰ ਦੇ ਵਿੱਚ ਪ੍ਰਕਾਸ਼ਿਤ ਹੋਏ ਹੋਏ ਨੇ, ਠੀਕ ਹੈ ਜੀ। 6 ਦੇ 6 ਤੁਸੀਂ ਇਹ ਨਿਬੰਧ ਯਾਦ ਰੱਖਣੇ ਆ, ਇੰਪੋਰਟੈਂਟ ਨੇ। ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜੋ ਕਿ ਇਹਨਾਂ ਦੀ ਇੱਕ ਵਾਰਤਕ ਪੁਸਤਕ ਹੈ ਜੀ, ਠੀਕ ਹੈ। ਵਾਰਤਕ ਪੁਸਤਕ ਕਿਹੜੀ ਹੈ ਜੀ? ਖੁੱਲ੍ਹੇ ਲੇਖ, ਖੁੱਲ੍ਹੇ ਲੇਖ, ਠੀਕ ਹੈ। ਇਹਦੇ ਬਾਰੇ ਪੁਆਇੰਟ ਕਰ ਲੈਂਦੇ ਖੁੱਲ੍ਹੇ ਲੇਖ ਦੇ ਬਾਰੇ। ਤਾਂ ਇਹਦੇ ਵਿੱਚ ਜੋ ਕਿ ਪਹਿਲਾ ਪੁਆਇੰਟ ਆਪਣਾ ਰਹਿਣ ਵਾਲਾ ਹੈਗਾ, ਇਹ 1929 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਜੀ, ਠੀਕ ਹੈ ਜੀ। ਅਤੇ ਇਹਦੇ ਵਿੱਚ ਟੋਟਲ 17 ਨਿਬੰਧ ਨੇ, 17 ਨਿਬੰਧ, ਠੀਕ ਹੈ ਜੀ। ਇਹਦੇ ਵਿੱਚ ਟੋਟਲ ਆਪਣੇ ਜੋ ਕਿ 17 ਨਿਬੰਧ ਇਹਦੇ ਵਿੱਚ ਹੈਗੇ ਨੇ, ਠੀਕ ਹੈ। ਅਤੇ ਨੈਕਸਟ ਇਹਦੇ ਵਿੱਚ ਗੱਲ ਕਰਾਂਗੇ ਜੋ ਕਿ ਖੁੱਲ੍ਹੇ ਲੇਖ ਦੇ ਵਿੱਚ ਰਚਨਾਵਾਂ ਨੇ, ਉਹਨਾਂ ਦੀ ਗੱਲ ਕਰ ਲੈਂਦੇ ਹੈਗੇ, ਠੀਕ ਹੈ। ਰਚਨਾਵਾਂ, ਖੁੱਲ੍ਹੇ ਲੇਖ ਦੀਆਂ ਰਚਨਾਵਾਂ ਕਰਾਂਗੇ ਇਸ ਤੋਂ ਬਾਅਦ ਹੁਣ ਆਪਾਂ, ਠੀਕ ਹੈ। ਤਾਂ ਨੋਟ ਕਰ ਲਿਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਖੁੱਲ੍ਹੇ ਲੇਖ ਦੀ ਰਚਨਾਵਾਂ ਕਿਹੜੀ ਹੈ ਜੀ? ਕਵਿਤਾ, ਠੀਕ ਹੈ। ਕਵਿਤਾ ਤੋਂ ਬਾਅਦ ਕਵੀ ਦਾ ਦਿਲ, ਕਵੀ ਦਾ ਦਿਲ, ਠੀਕ ਹੈ। ਇਸ ਤੋਂ ਬਾਅਦ ਹੈਗਾ ਜੀ ਆਪਣਾ ਪਿਆਰ, ਪਿਆਰ ਤੋਂ ਬਾਅਦ ਹੈਗਾ ਮਹਜਬ, ਮਹਜਬ। ਇਸ ਤੋਂ ਬਾਅਦ ਹੈਗਾ ਆਰਟ, ਆਰਟ। ਆਪਣੇ ਮਨ ਨਾਲ ਗੱਲਾਂ, ਆਪਣੇ ਮਨ ਨਾਲ ਗੱਲਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਣਾ ਆ ਜਾਂਦਾ ਹੈਗਾ ਜੀ ਕਿਰਤ ਤੇ ਮਿੱਠਾ ਬੋਲਣਾ, ਕਿਰਤ ਤੇ ਮਿੱਠਾ ਬੋਲਣਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਣਾ ਆ ਜਾਂਦਾ ਹੈਗਾ ਜੀ ਕਿਰਤ, ਕਿਰਤ ਤੋਂ ਬਾਅਦ ਲਿਖ ਲਿਓ ਪੰਜਾਬੀ ਸਾਹਿਤ, ਪੰਜਾਬੀ ਸਾਹਿਤ ਪਰ ਕਠਾਕਿਆ, ਠੀਕ ਹੈ ਜੀ, ਵੋਟ ਤੇ ਪੋਲੀਟਿਕਸ, ਵੋਟ ਤੇ ਪੋਲੀਟਿਕਸ, ਠੀਕ ਹੈ। ਨੈਕਸਟ ਹੈਗਾ ਵਤਨ ਦਾ ਪਿਆਰ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਨੈਕਸਟ ਪੁਆਇੰਟ ਕਰਾਂਗੇ। ਤੁਸੀਂ ਇਹ ਸਾਰੇ ਸਾਰੇ ਯਾਦ ਰੱਖ ਲੈਣੇ ਹੈਗੇ, ਠੀਕ ਹੈ ਜੀ। ਨਾਲ ਨਾਲ ਨੋਟ ਕਰੀ ਜਾਇਆ ਕਰੋ, ਠੀਕ ਹੈ। ਜੋ ਮੈਂ ਤੁਹਾਨੂੰ ਲਿਖਾ ਕੇ ਹਟਿਆ ਗਾ, ਵੈਸੇ ਮੈਂ ਤੁਹਾਨੂੰ ਇਹ ਪ੍ਰੋਵਾਈਡ ਵੀ ਕਰਾਂਗਾ ਜੋ ਮੈਂ ਲਿਖ ਰਿਹਾ ਹੈਗਾ, ਠੀਕ ਹੈ। ਪਰ ਬਾਅਦ ਦੇ ਵਿੱਚ ਹੋ ਸਕਦਾ ਵੀ ਸਮਝ ਨਾ ਆਵੇ, ਕਿਉਂਕਿ ਜੋ ਇੱਥੇ ਅੱਖਰ ਲੱਗ ਰਹੇ ਨੇ ਮੈਨੂੰ ਇੱਦਾਂ ਲੱਗ ਰਿਹਾ ਵੀ ਟੇਢੇ ਮੇਢੇ ਚੱਲ ਰਹੇ ਹੈਗੇ, ਪਰ ਸਮਝਣ ਦੀ ਕੋਸ਼ਿਸ਼ ਕਰਿਓ ਅਤੇ ਨਾਲ ਨਾਲ ਜੋ ਮੈਂ ਤੁਹਾਨੂੰ ਬੋਲ ਰਿਹਾ ਹੈਗਾ ਲਿਖਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਕੁਝ ਕੁ ਸ਼ਬਦ ਨੇ ਆਪਣੇ, ਠੀਕ ਹੈ। ਕਿਹੜੇ ਕਿਹੜੇ ਸ਼ਬਦ ਨੇ ਉਹ? ਪਹਿਲਾ ਸ਼ਬਦ ਆ ਜਾਂਦਾ ਹੈਗਾ ਜੀ, ਤੁਸੀਂ ਹੋ ਸਕਦਾ ਵੀ ਸੁਣੇ ਹੋਣ, ਠੀਕ ਹੈ, ਪਿਆਰੇ ਬਾਪੂ, ਠੀਕ ਹੈ, ਪੂਜੇ ਪਿਤਾ ਜੀ, ਪੂਜੇ ਪਿਤਾ ਜੀ, ਠੀਕ ਹੈ। ਨੈਕਸਟ ਹੈਗਾ ਬਾਬਲ। ਤਾਂ ਇਹ ਸ਼ਬਦ professor puran singh ਜੀ ਭਾਈ ਵੀਰ ਸਿੰਘ ਦੇ ਲਈ ਵਰਤਦੇ ਸੀਗੇ, ਠੀਕ ਹੈ, ਭਾਈ ਵੀਰ ਸਿੰਘ ਜੀ, ਤਾਂ ਇਹਨਾਂ ਦੇ ਲਈ ਇਹ ਵਰਤਦੇ ਸੀਗੇ ਇਹ ਸ਼ਬਦ, ਠੀਕ ਹੈ। ਤੁਸੀਂ ਯਾਦ ਰੱਖ ਲੈਣੇ ਹੈਗੇ ਸਾਰੇ ਸਾਰੇ ਸ਼ਬਦ ਇਹ, ਪਿਆਰੇ ਬਾਪੂ, ਪੂਜੇ ਪਿਤਾ ਜੀ ਅਤੇ ਬਾਬਲ, ਠੀਕ ਹੈ ਜੀ। ਅਗਲਾ ਪੁਆਇੰਟ ਹੁਣ ਆਪਾਂ ਕਰਦੇ ਹਾਂ ਜੀ, ਠੀਕ ਹੈ। ਅੱਗੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਜੋ ਕਿ ਆਪਣਾ ਪਹਿਲਾ ਕਾਵਿ ਸੰਗ੍ਰਹਿ ਹੈਗਾ, ਠੀਕ ਹੈ। ਤਾਂ ਪਹਿਲਾ ਕਾਵਿ ਸੰਗ੍ਰਹਿ ਹੈ ਜੋ ਕਿ professor puran singh ਜੀ ਦਾ ਖੁੱਲ੍ਹੇ ਮੈਦਾਨ, ਠੀਕ ਹੈ। ਨੈਕਸਟ ਸਲਾਈਡ ਉੱਪਰ ਕਰ ਲੈਂਦੇ ਇੱਥੇ ਆਪਾਂ, ਠੀਕ ਹੈ ਜੀ। ਹੈਡਿੰਗ ਬਣਾ ਲਈ ਕਰਾਂ ਇੱਕ ਵਾਰ, ਖੁੱਲ੍ਹੇ ਮੈਦਾਨ, ਠੀਕ ਹੈ। ਇਹਦੀ ਗੱਲ ਕਰ ਲੈਂਦੇ ਹੈਗੇ, ਜੋ ਕਿ ਖੁੱਲ੍ਹੇ ਮੈਦਾਨ ਹੈਗਾ। ਤਾਂ ਇਹ ਪ੍ਰਕਾਸ਼ਿਤ ਕਦੋਂ ਹੋਇਆ ਸੀਗਾ ਜੀ? ਤਾਂ ਇਹ 1922 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਇਸ ਤੋਂ ਬਾਅਦ ਇਸ ਨੂੰ ਵਾਲਟ ਵਿਟਮੈਨ ਦੀ ਪੁਸਤਕ ਘਾਹ ਦੀਆਂ ਪੱਤੀਆਂ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਸੀਗਾ ਜੀ professor puran singh ਜੀ ਨੇ, ਠੀਕ ਹੈ। ਵਾਲਟ ਵਿਟਮੈਨ ਦੀ ਲਿਖ ਲਿਓ, ਪ੍ਰਭਾਵਿਤ ਲਿਖ ਲਓ ਵੀ ਕਿਹ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਸੀਗਾ ਵੀ ਇਹ ਕਾਵਿ ਸੰਗ੍ਰਹਿ, ਠੀਕ ਹੈ। ਤਾਂ ਉਹਦਾ ਨਾਮ ਕੀ ਹੈਗਾ ਜੀ? ਵਾਲਟ ਵਿਟਮੈਨ, ਜੋ ਪਿੱਛੇ ਵੀ ਆਪਾਂ ਪੜ੍ਹ ਕੇ ਆਏ ਹੈਗੇ, ਠੀਕ ਹੈ, ਜੋ ਹਿੰਦੀ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ ਜੀ। ਤਾਂ ਇਹਨਾਂ ਦੀ ਪੁਸਤਕ ਹੈਗੀ ਘਾਹ ਦੀਆਂ ਪੱਤੀਆਂ, ਤਾਂ ਇਹ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਹੋਇਆ ਹੈਗਾ, ਠੀਕ ਹੈ। ਇਹਨਾਂ ਦੀ ਪੁਸਤਕ ਹੈਗੀ ਘਾਹ ਦੀਆਂ ਪੱਤੀਆਂ, ਯਾਦ ਰੱਖ ਲਿਓ। ਚਲੋ ਜੀ, ਹੁਣ ਆਪਾਂ ਨੈਕਸਟ ਪੁਆਇੰਟ ਕਰਦੇ ਹਾਂ। ਇਹਦੇ ਵਿੱਚ ਨੈਕਸਟ ਪੁਆਇੰਟ ਆਪਣਾ ਆ ਜਾਂਦਾ ਹੈਗਾ, ਜੋ ਕਿ ਇਹਦੇ ਵਿੱਚ ਪੰਜ ਭਾਗਾਂ ਦੇ ਵਿੱਚ ਜੋ ਕਿ ਖੁੱਲ੍ਹੇ ਮੈਦਾਨ ਹੈਗਾ ਕਾਵਿ ਸੰਗ੍ਰਹਿ, ਇਹ professor ਪੂਰਨ ਸਿੰਘ ਜੀ ਵੰਡਿਆ ਹੋਇਆ ਹੈਗਾ, ਠੀਕ ਹੈ। ਭਾਗ ਦੀ ਗੱਲ ਕਰ ਲੈਂਦੇ ਆਪਾਂ ਵੀ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈਗਾ। ਟੋਟਲ ਕਿੰਨੇ ਨੇ ਜੀ? ਪੰਜ ਭਾਗ ਕਰੇ ਹੋਏ ਨੇ, ਠੀਕ ਹੈ। ਪਹਿਲਾ ਭਾਗ ਕਿਹੜਾ ਹੈਗਾ ਜੀ? ਪੂਰਨਨਾਥ ਜੋਗੀ, ਠੀਕ ਹੈ ਜੀ। ਪਹਿਲਾ ਭਾਗ ਹੈਗਾ ਪੂਰਨ ਨਾਥ ਜੋਗੀ, ਠੀਕ ਹੈ। ਇੱਕ ਵਾਰ ਆਪਾਂ ਇਹਨਾਂ ਨੂੰ ਲਿਖ ਲੈਂਦੇ ਹਾਂ ਵੀ ਕਿਹੜੇ ਕਿਹੜੇ ਪਾਰਟ ਨੇ, ਉਸ ਤੋਂ ਬਾਅਦ ਆਪਾਂ ਡਿਟੇਲ ਦੇ ਵਿੱਚ ਇਹਨਾਂ ਨੂੰ ਕਰਾਂਗੇ, ਠੀਕ ਹੈ, ਵੀ ਇਹਨਾਂ ਵਿੱਚ ਅੱਗੇ ਕਿੰਨੀਆਂ ਕਵਿਤਾਵਾਂ ਨੇ, ਠੀਕ ਹੈ, ਕੀ ਕੁਛ ਇਹਦੇ ਵਿੱਚ ਦਿਖਾਇਆ ਗਿਆ ਹੈਗਾ, ਕੀ ਇਹਦੇ ਵਿੱਚ ਜੋ ਕਿ ਇਹਦੀ ਪਰਿਭਾਸ਼ਾ ਹੈਗੀ ਹੈ ਨਾ, ਮੇਨ ਮੇਨ ਪੁਆਇੰਟਾਂ ਬਾਰੇ ਜਾਣਾਂਗੇ। ਨੈਕਸਟ ਹੈਗਾ ਝਨਾਂ ਦੀਆਂ ਲਹਿਰਾਂ, ਝਨਾਂ ਦੀਆਂ ਲਹਿਰਾਂ, ਠੀਕ ਹੈ ਜੀ। ਤੀਜਾ ਲਿਖ ਲਓ, ਤੀਜਾ ਹੈਗਾ ਦੇਸ਼ ਪਿਆਰ ਪੰਜਾਬ ਮੇਰਾ, ਦੇਸ਼ ਪਿਆਰ ਪੰਜਾਬ ਮੇਰਾ, ਠੀਕ ਹੈ ਜੀ। ਫੋਰਥ ਹੈਗਾ ਮੈਂ ਤੇ ਉਹ, ਮੈਂ ਤੇ ਉਹ, ਠੀਕ ਹੈ। ਫਿਫਥ 'ਤੇ ਆਪਣਾ ਆ ਜਾਂਦਾ ਹੈਗਾ ਇੱਕ ਜੰਗਲੀ ਫੁੱਲ, ਠੀਕ ਹੈ, ਇੱਕ ਜੰਗਲੀ ਫੁੱਲ, ਠੀਕ ਹੈ ਜੀ। ਤਾਂ ਇਹ ਜੋ ਕਿ ਆਪਣੇ ਪੰਜ ਭਾਗ ਪਹਿਲੇ ਕਾਵਿ ਸੰਗ੍ਰਹਿ ਦੇ ਵਿੱਚ professor ਪੂਰਨ ਸਿੰਘ ਜੀ ਨੇ ਕੀਤੇ ਹੋਏ ਹੈਗੇ ਖੁੱਲ੍ਹੇ ਮੈਦਾਨ ਦੇ ਵਿੱਚ, ਠੀਕ ਹੈ, ਜੋ ਕਿ 1922 ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਵਾਲਟ ਮਿੰਟਮੈਨ ਦੀ ਪੁਸਤਕ ਹੈ ਜੀ ਘਾਹ ਦੀਆਂ ਪੱਤੀਆਂ, ਉਹ ਤੋਂ ਪ੍ਰਭਾਵਿਤ ਹੋ ਕੇ ਲਿਖਿਆ ਸੀਗਾ ਇਹ। ਟੋਟਲ ਇਹਦੇ ਵਿੱਚ ਆਪਣੇ ਪੰਜ ਭਾਗ ਨੇ, ਠੀਕ ਹੈ। ਪੰਜ ਭਾਗਾਂ ਦੇ ਵਿੱਚ ਪਹਿਲਾ ਹੈਗਾ ਜੀ ਪੂਰਨਨਾਥ ਜੋਗੀ, ਦੂਜਾ ਹੈਗਾ ਝਨਾਂ ਦੀਆਂ ਲਹਿਰਾਂ, ਤੀਜਾ ਹੈਗਾ ਦੇਸ਼ ਪਿਆਰ ਪੰਜਾਬ ਮੇਰਾ, ਚੌਥਾ ਭਾਗ ਹੈਗਾ ਮੈਂ ਤੇ ਉਹ, ਪੰਜਵਾਂ ਹੈਗਾ ਇੱਕ ਜੰਗਲੀ ਫੁੱਲ, ਠੀਕ ਹੈ। ਤਾਂ ਹੁਣ ਆਪਾਂ ਪਹਿਲੇ ਪਾਰਟ ਦੀ ਗੱਲ ਕਰ ਲੈਂਦੇ ਹਾਂ, ਠੀਕ ਹੈ। ਪਹਿਲਾ ਪਾਰਟ ਖੁੱਲ੍ਹੇ ਮੈਦਾਨ ਦਾ, ਠੀਕ ਹੈ, ਪੂਰਨਨਾਥ ਜੋਗੀ, ਪੂਰਨ ਨਾਥ ਜੋਗੀ, ਤਾਂ ਇਹਦੀ ਗੱਲ ਕਰ ਲੈਂਦੇ ਹੈਗੇ। ਤਾਂ ਇਹਦੇ ਵਿੱਚ ਜੋ ਕਿ ਪੂਰਨ ਭਗਤ ਦੇ ਬਿਰਤਾਂਤ ਨੂੰ ਦਰਸਾਇਆ ਗਿਆ ਹੈਗਾ, ਠੀਕ ਹੈ। ਕਿਹਦੇ ਬਿਰਤਾਂਤ ਨੂੰ ਦਰਸਾਇਆ ਗਿਆ ਹੈਗਾ ਜੀ? ਪੂਰਨ ਭਗਤ ਦੇ ਨੂੰ, ਠੀਕ ਹੈ। ਪੂਰਨ ਭਗਤ ਦਾ ਬਿਰਤਾਂਤ, ਠੀਕ ਹੈ ਜੀ, ਇਹਨੂੰ ਦਰਸਾਇਆ ਗਿਆ ਹੈਗਾ, ਠੀਕ ਹੈ। ਇਸ ਤੋਂ ਬਾਅਦ ਇਹਦੇ ਵਿੱਚ ਕੁੱਲ 51 ਦ੍ਰਿਸ਼ ਦਿਖਾਏ ਗਏ ਨੇ, ਠੀਕ ਹੈ। 51 ਦ੍ਰਿਸ਼ ਇਹਦੇ ਵਿੱਚ ਦਿਖਾਏ ਗਏ ਨੇ ਜੀ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਇਹਦੇ ਵਿੱਚ ਨੈਕਸਟ ਪੁਆਇੰਟ ਦੀ ਆਪਾਂ। ਪਹਿਲੇ ਭਾਗ ਦੇ ਵਿੱਚ ਪੂਰਨਨਾਥ ਜੋਗੀ ਦੇ ਵਿੱਚ ਪੂਰਨ ਦੇ ਜਨਮ ਤੋਂ ਲੈ ਕੇ ਅੰਤ ਵਿੱਚ ਇਸਰਾ ਨਾਲ ਮੁਲਾਕਾਤ ਨਾਲ ਸੰਪੰਨ ਹੁੰਦਾ ਹੈਗਾ ਜੀ, ਠੀਕ ਹੈ। ਪੂਰਨ ਦੇ ਜਨਮ ਤੋਂ ਲੈ ਕੇ ਠੀਕ ਹੈ, ਪੂਰਨ ਦੇ ਜਨਮ ਤੋਂ ਲੈ ਕੇ ਅੰਤ ਦੇ ਵਿੱਚ ਇਸ਼ਰਾ ਨਾਲ ਮੁਲਾਕਾਤ, ਅੰਤ ਇਸ਼ਰਾ ਨਾਲ ਮੁਲਾਕਾਤ, ਠੀਕ ਹੈ ਜੀ। ਇਹ ਤੁਸੀਂ ਯਾਦ ਰੱਖ ਲੈਣਾ ਪੁਆਇੰਟ, ਇਹ ਮੇਨ ਬਹੁਤ ਜ਼ਿਆਦਾ। ਨੈਕਸਟ ਪੁਆਇੰਟ ਦੇ ਵਿੱਚ ਆਪਾਂ ਕਰਾਂਗੇ ਜੋ ਕਿ ਇੱਕ ਕਾਦਰ ਯਾਰ ਦਾ ਜੋ ਕਿ ਕਿੱਸਾ ਹੈਗਾ ਹੈ ਨਾ, ਉਹ ਬੈਂਤਾਂ ਦੇ ਵਿੱਚ ਸੀਗਾ ਉਹ, ਠੀਕ ਹੈ, ਪਰ professor puran singh ਜੀ ਨੇ ਖੁੱਲ੍ਹੀ ਕਵਿਤਾ ਰਾਹੀਂ ਪੇਸ਼ ਕੀਤਾ ਹੋਇਆ ਹੈਗਾ ਉਹ, ਠੀਕ ਹੈ ਜੀ। ਇਹ ਤੁਸੀਂ ਨੋਟ ਕਰ ਲੈਣਾ ਹੈਗਾ, ਜੋ ਕਿ ਕਾਦਰ ਯਾਰ ਦਾ ਕਿੱਸਾ ਹੈਗਾ ਉਹ ਬੈਂਤਾਂ ਦੇ ਵਿੱਚ ਸੀਗਾ, ਪਰ professor puran singh ਜੀ ਨੇ ਖੁੱਲ੍ਹੀ ਕਵਿਤਾ ਰਾਹੀਂ ਪੇਸ਼ ਕੀਤਾ ਹੈਗਾ, ਠੀਕ ਹੈ। ਨੈਕਸਟ ਤੁਸੀਂ ਇਹਦੇ ਵਿੱਚ ਲਿਖ ਲਓ ਵੀ ਜੋ ਕਿ ਕਾਦਰ ਯਾਰ ਨੇ ਮੁੱਖ ਜ਼ੋਰ ਕਹਾਣੀ ਦੇ ਵਰਣਨ 'ਤੇ ਕੀਤਾ ਸੀਗਾ ਹੈ ਨਾ, ਪਰ professor ਪੂਰਨ ਨੇ ਮੁੱਖ ਜ਼ੋਰ ਕੀ ਦਿੱਤਾ ਸੀਗਾ? ਪਾਤਰਾਂ 'ਤੇ ਮਨੋਵਿਗਿਆਨ ਨੂੰ ਪੇਸ਼ ਕੀਤਾ ਸੀਗਾ, ਠੀਕ ਹੈ ਜੀ। ਇਹ ਤੁਸੀਂ ਦੋਨੇ ਪੁਆਇੰਟ ਨੋਟ ਕਰ ਲਿਓ। ਚਲੋ ਮੈਂ ਲਿਖ ਹੀ ਦਿੰਦਾ ਇੱਥੇ। ਕਾਦਰ ਯਾਰ ਨੇ, ਠੀਕ ਹੈ ਜੀ, ਕਾਦਰ ਯਾਰ ਨੇ ਜੋ ਕਿ ਕਿੱਸਾ ਸੀਗਾ ਇਹਨਾਂ ਦਾ, ਤਾਂ ਇਹਨੇ ਬੈਂਤਾਂ ਉੱਪਰ ਜ਼ੋਰ ਦਿੱਤਾ ਸੀਗਾ ਜੀ, ਠੀਕ ਹੈ, ਬੈਂਤਾਂ ਵਿੱਚ ਸੀਗਾ ਉਹ ਭਾਵ ਕਿ, ਪਰ professor puran singh ਜੀ ਦਾ, ਪ੍ਰੋਫੈਸਰ ਪੂਰਨ ਇਹਨਾਂ ਦਾ ਜੋ ਕਿ ਇਹਨਾਂ ਨੇ ਖੁੱਲ੍ਹੀ ਕਵਿਤਾ ਰਾਹੀਂ ਪੇਸ਼ ਕੀਤਾ ਹੋਇਆ ਹੈਗਾ, ਠੀਕ ਹੈ, ਜੋ ਕਿ ਇਹਨਾਂ ਦਾ ਕਿੱਸਾ ਹੈਗਾ, ਠੀਕ ਹੈ, ਖੁੱਲ੍ਹੀ ਕਵਿਤਾ ਰਾਹੀਂ ਪੇਸ਼ ਕੀਤਾ ਹੋਇਆ, ਠੀਕ ਹੈ ਜੀ। ਨੈਕਸਟ ਪੁਆਇੰਟ ਮੈਂ ਬੋਲਿਆ ਸੀ ਤੁਹਾਨੂੰ ਮੈਂ ਵੀ ਜੋ ਕਿ ਕਾਦਰ ਯਾਰ ਨੇ ਮੁੱਖ ਜ਼ੋਰ ਕਹਾਣੀ ਦੇ ਵਰਣਨ 'ਤੇ ਕੀਤਾ ਹੈਗਾ ਹੈ ਨਾ, ਕਾਦਰ ਯਾਰ ਨੇ ਮੁੱਖ ਜ਼ੋਰ ਕਹਾਣੀ ਦੇ ਵਰਣਨ 'ਤੇ ਕੀਤਾ ਹੈਗਾ, ਪਰ professor puran singh ਜੀ ਨੇ ਇਹਨਾਂ ਨੇ ਕਿਹਤੇ ਜ਼ੋਰ ਦਿੱਤਾ ਹੈਗਾ? ਪਾਤਰਾਂ ਦੇ ਮਨੋਵਿਗਿਆਨਿਕ ਦੇ ਉੱਪਰ, ਠੀਕ ਹੈ ਜੀ, ਜੋ ਕਿ ਮੁੱਖ ਪਾਤਰ ਨੇ ਇਸ ਦੇ ਵਿੱਚ ਲਿਖ ਲਿਓ ਉੱਥੇ, ਮੁੱਖ ਪਾਤਰਾਂ ਦੇ ਮਨੋਵਿਗਿਆਨਿਕ, ਠੀਕ ਹੈ ਜੀ, ਮਨੋਵਿਗਿਆਨਿਕ ਨੂੰ ਪੇਸ਼ ਇਹਦੇ ਕਰਨ ਦੇ ਪੂਰਾ ਜ਼ੋਰ ਦਿੱਤਾ ਸੀਗਾ ਜੀ, ਠੀਕ ਹੈ ਜੀ। ਨੈਕਸਟ ਗੱਲ ਕਰਾਂਗੇ ਆਪਾਂ ਸੈਕਿੰਡ ਪਾਰਟ ਦੀ। ਸੈਕਿੰਡ ਪਾਰਟ ਕਿਹੜਾ ਹੈਗਾ ਜੀ? ਪਿੱਛੇ ਆਪਾਂ ਪੜ੍ਹ ਕੇ ਆਏ ਹੈਗੇ, ਕੀ ਨਾਮ ਹੈਗਾ? ਝਨਾਂ ਦੀਆਂ ਲਹਿਰਾਂ। ਇਹਦੀ ਗੱਲ ਕਰ ਲੈਂਦੇ ਹੁਣ ਆਪਾਂ। ਤਾਂ ਝਨਾਂ ਦੀਆਂ ਲਹਿਰਾਂ ਦੇ ਵਿੱਚ ਜੋ ਕਿ professor puran singh ਜੀ ਨੇ ਟੋਟਲ 22 ਕਵਿਤਾਵਾਂ ਸ਼ਾਮਲ ਕੀਤੀਆਂ ਨੇ, ਠੀਕ ਹੈ, 22 ਕਵਿਤਾਵਾਂ ਸ਼ਾਮਲ ਕੀਤੀਆਂ ਨੇ। ਨੈਕਸਟ ਇਹਦੇ ਵਿੱਚ ਪੁਆਇੰਟ ਹੈਗਾ ਆਪਣਾ, ਇਹਦੇ ਵਿੱਚ ਪ੍ਰਕਿਰਤੀ ਪ੍ਰੇਮ ਨੂੰ ਜੋ ਕਿ ਵਿਸ਼ਾ ਬਣਾਇਆ ਗਿਆ ਹੈਗਾ, ਠੀਕ ਹੈ, ਵਿਸ਼ਾ ਪ੍ਰਕਿਰਤੀ ਪ੍ਰੇਮ, ਠੀਕ ਹੈ ਜੀ, ਇਹਨੂੰ ਵਿਸ਼ਾ ਬਣਾਇਆ ਗਿਆ ਹੈਗਾ ਇਸ ਦੇ ਵਿੱਚ। ਇਹਦੇ ਵਿੱਚ ਅਲੱਗ-ਅਲੱਗ ਕਵਿਤਾਵਾਂ ਆਉਂਦੀਆਂ ਨੇ, ਠੀਕ ਹੈ। ਸਭ ਤੋਂ ਪਹਿਲੀ ਕਵਿਤਾ ਦੇ ਵਿੱਚ ਹੈਗਾ ਮੇਰਾ ਟੁੱਟਾ ਜਿਹਾ ਗੀਤ, ਠੀਕ ਹੈ ਜੀ, ਇੱਥੇ ਆਪਾਂ ਲਿਖ ਲੈਂਦੇ ਹੈਗੇ। ਇਸ ਦੇ ਵਿੱਚ ਹੀ ਹੈਗੀ ਪਹਿਲੀ ਕਵਿਤਾ, ਕਿਹੜੀ ਹੈ ਜੀ? ਮੇਰਾ ਟੁੱਟਾ ਜਿਹਾ, ਮੇਰਾ ਟੁੱਟਾ ਜਿਹਾ ਗੀਤ। ਤਾਂ ਇਸ ਦੇ ਵਿੱਚ ਕਵੀ ਨੇ ਦੁਨੀਆ ਦੇ ਬਾਰੇ ਆਪਣੇ ਜੋ ਕਿ ਸੂਝਵਾਦੀ ਨਜ਼ਰੀਏ ਨੂੰ ਪੇਸ਼ ਕੀਤਾ ਹੋਇਆ ਹੈਗਾ। ਇਸ ਵਿੱਚ ਬਚਪਨ ਦੀਆਂ ਖਵਾਹਿਸ਼ਾਂ ਬਾਰੇ ਵੀ ਦੱਸਿਆ ਗਿਆ ਹੈਗਾ, ਠੀਕ ਹੈ। ਲਿਖ ਲਓ ਤੁਸੀਂ ਨਾਲ ਨਾਲ, ਬਚਪਨ ਦੀਆਂ ਖਵਾਹਿਸ਼ਾਂ ਬਾਰੇ ਦੱਸਿਆ ਇਸ ਵਿੱਚ ਇੱਕ ਤਾਂ, ਠੀਕ ਹੈ। ਇੱਥੇ ਲਿਖ ਦਿੰਦਾ ਗਾ ਮੈਂ, ਬਚਪਨ ਦੀਆਂ ਖਵਾਹਿਸ਼ਾਂ, ਠੀਕ ਹੈ। ਹੋਰ ਇਹਦੇ ਵਿੱਚ ਕੀ ਦੂਜਾ ਪੁਆਇੰਟ ਕੀ ਬੋਲਿਆ ਸੀਗਾ ਮੈਂ ਜੀ ਤੁਹਾਨੂੰ ਵੀ, ਜੋ ਕਿ ਇਸ ਦੇ ਵਿੱਚ ਕਵੀ ਨੇ ਦੁਨੀਆ ਬਾਰੇ ਆਪਣੇ ਸੂਝਵਾਦੀ ਨਜ਼ਰੀਏ ਨੂੰ ਪੇਸ਼ ਕੀਤਾ ਗਿਆ ਜੀ, ਠੀਕ ਹੈ। ਦੁਨੀਆ ਬਾਰੇ ਆਪਣਾ ਨਜ਼ਰੀਆ, ਠੀਕ ਹੈ ਜੀ, ਤਾਂ ਇਹਨੂੰ ਪੇਸ਼ ਕੀਤਾ ਹੈਗਾ। ਨੈਕਸਟ ਕਰਦੇ ਹੈਗੇ, ਨੈਕਸਟ ਆਪਣੀ ਸੈਕਿੰਡ ਕਵਿਤਾ, ਇਸ ਦੇ ਵਿੱਚ ਦਿਲ ਮੇਰਾ ਖਿੱਚੀ ਦਾ, ਦਿਲ ਮੇਰਾ ਖਿੱਚੀ ਦਾ, ਠੀਕ ਹੈ। ਤਾਂ ਇਹਦੇ ਵਿੱਚ ਆਪਣੇ ਮੇਨ ਮੇਨ ਪੁਆਇੰਟ ਆਪਾਂ ਕਰ ਲੈਂਦੇ ਹੈਗੇ। ਇਹਦੇ ਵਿੱਚ ਜੋ ਕਿ ਇਸ ਵਿੱਚ ਕਵੀ ਨੇ ਮਨੁੱਖ ਅਤੇ ਪਰਮਾਤਮਾ ਦੇ ਰਿਸ਼ਤੇ ਨੂੰ ਪਤੰਗ ਅਤੇ ਪਤੰਗਬਾਜ਼ ਦੇ ਰਹੱਸਵਾਦੀ ਰਿਸ਼ਤੇ ਦੁਆਰਾ ਬਿਆਨ ਕੀਤਾ ਹੈਗਾ ਜੀ, ਠੀਕ ਹੈ। ਕਵੀ ਨੇ ਕੀ ਕੀਤਾ ਹੈਗਾ? ਮਨੁੱਖ ਅਤੇ ਪਰਮਾਤਮਾ ਦੇ ਰਿਸ਼ਤੇ ਨੂੰ ਪਤੰਗ ਅਤੇ ਪਤੰਗਬਾਜ਼ ਦੇ ਰਹੱਸਵਾਦੀ ਰਿਸ਼ਤੇ ਦੁਆਰਾ ਬਿਆਨ ਕੀਤਾ ਹੈਗਾ। ਫੁੱਲ ਡੈਫੀਨੇਸ਼ਨ ਦੀ ਲਿਖ ਲਓ ਤੁਸੀਂ। ਇਹਦੇ ਵਿੱਚ ਜੋ ਕਿ ਪਤੰਗ ਹੈਗਾ, ਠੀਕ ਹੈ, ਪਤੰਗ ਹੈਗਾ, ਤਾਂ ਇਹ ਕਵੀ ਦਰਸਾਇਆ ਗਿਆ, ਪਤੰਗ ਕਵੀ ਨੂੰ ਕਿਹਾ ਹੈਗਾ ਭਾਵ ਕਿ, ਠੀਕ ਹੈ। ਪਤੰਗਬਾਜ਼, ਪਤੰਗਬਾਜ਼ ਤਾਂ ਇਹ ਪਰਮਾਤਮਾ ਨੂੰ ਕਿਹਾ ਹੈਗਾ ਜੀ, ਠੀਕ ਹੈ ਜੀ। ਅਤੇ ਨੈਕਸਟ ਆਪਣਾ ਤੀਜਾ ਇਹਦੇ ਵਿੱਚ ਆ ਜਾਂਦਾ ਹੈਗਾ ਡੋਰੀ, ਇੱਕ ਇਹਦੇ ਵਿੱਚ ਹੁੰਦੀ ਹੈਗੀ, ਤਾਂ ਡੋਰੀ ਕਿਹਨੂੰ ਕਿਹਾ ਹੈਗਾ ਜੀ? ਜੀਵਨ ਨੂੰ ਕਿਹਾ ਹੈਗਾ, ਠੀਕ ਹੈ। ਤਾਂ ਇਹ ਪ੍ਰਤੀਕ ਨੇ ਸਾਰੇ ਸਾਰੇ, ਠੀਕ ਹੈ ਜੀ। ਤੁਸੀਂ ਲਿਖ ਲੈਣਾ ਇੱਥੇ ਕੀ ਨੇ ਜੀ ਸਾਰੇ, ਇਹ ਪ੍ਰਤੀਕ ਨੇ, ਠੀਕ ਹੈ ਜੀ। ਚਲੀਏ ਹੁਣ ਆਪਾਂ ਅੱਗੇ। ਅੱਗੇ ਹੁਣ ਆਪਣਾ ਤੀਜਾ ਇਹਦੇ ਵਿੱਚ ਆਪਣਾ ਆ ਜਾਂਦਾ ਹੈਗਾ ਜੀ, ਤੀਜੀ ਕਵਿਤਾ, ਠੀਕ ਹੈ ਜੀ। ਉਹਦਾ ਨਾਮ ਕੀ ਹੈਗਾ? ਪ੍ਰਭਾਤ ਆਕਾਸ਼ ਵਿੱਚ, ਪ੍ਰਭਾਤ ਆਕਾਸ਼ ਵਿੱਚ, ਠੀਕ ਹੈ। ਇਹਦੇ ਮੇਨ ਮੇਨ ਪੁਆਇੰਟ ਆਪਾਂ ਕਰ ਲੈਂਦੇ ਹੈਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਵੀ ਇਸ ਵਿੱਚ ਪ੍ਰਕਿਰਤੀ ਦੇ ਵੱਖ-ਵੱਖ ਰੂਪਾਂ ਆਕਾਰਾਂ ਨੂੰ ਕਾਵਿਬੱਧ ਕੀਤਾ ਗਿਆ ਹੈਗਾ, ਠੀਕ ਹੈ। ਪ੍ਰਕਿਰਤੀ ਦੇ ਰੂਪ, ਪ੍ਰਕਿਰਤੀ ਦੇ ਵੱਖ-ਵੱਖ ਰੂਪ, ਠੀਕ ਹੈ ਜੀ, ਆਕਾਰ ਨੂੰ ਜੋ ਕਿ ਕਾਵਿਬੱਧ ਕੀਤਾ ਗਾ, ਠੀਕ ਹੈ ਜੀ।
ਨੈਕਸਟ ਇਹਦੇ ਵਿੱਚ ਆਪਾਂ ਅਗਲਾ ਪੁਆਇੰਟ ਕਰਾਂਗੇ ਜਿਹਦੇ ਵਿੱਚ ਆਪਾਂ ਜੋ ਕਿ ਇਹਦੇ ਵਿੱਚ ਸਤਰਾਂ ਨੇ ਜੋ ਕਿ ਇੰਪੋਰਟੈਂਟ ਨੇ ਆਪਣੇ ਲਈ, ਠੀਕ ਹੈ। ਸਤਰਾਂ ਲਿਖ ਲੈਂਦੇ ਆਪਾਂ ਹੁਣ ਇੱਥੇ ਇਹਦੇ। ਤਾਂ ਸਤਰਾਂ ਦੇ ਵਿੱਚ ਜੋ ਕਿ ਆਪਣੇ ਦੇ ਵਿੱਚ ਰਹਿਣ ਵਾਲਾ ਹੈਗਾ ਜੀ, ਪ੍ਰਭਾਤ ਨੂੰ ਸੂਰਜ ਦੀ ਟਿੱਕੀ ਅਸਮਾਨ ਵਿੱਚ, ਅਸਮਾਨ ਵਿੱਚ ਸੁਹਾਗ ਤਿਲਕ ਲਗਾਉਂਦੀ, ਠੀਕ ਹੈ ਜੀ, ਸੁਹਾਗ ਤਿਲਕ ਲਗਾਉਂਦੀ। ਤਾਂ ਇਹਦੀਆਂ ਸਤਰਾਂ ਨੇ ਤੁਸੀਂ ਯਾਦ ਰੱਖ ਲੈਣੀਆਂ ਨੇ, ਇੰਪੋਰਟੈਂਟ ਨੇ ਆਪਣੇ ਲਈ, ਠੀਕ ਹੈ ਜੀ। ਅੱਗੇ ਹੁਣ ਆਪਾਂ ਕਰਾਂਗੇ ਜੋ ਕਿ ਹਲ ਵਾਹੁਣ ਵਾਲੇ, ਠੀਕ ਹੈ। ਚੌਥਾ ਇਹਦੇ ਵਿੱਚ ਆਪਣਾ ਕਾਵਿ ਆ ਜਾਂਦਾ ਹੈਗਾ ਜੀ, ਠੀਕ ਹੈ ਜੀ। ਤਾਂ ਅੱਗੇ ਹੁਣ ਆਪਾਂ ਕਰਾਂਗੇ ਇਹਦੇ ਵਿੱਚ ਜੋ ਕਿ ਚੌਥੀ ਕਵਿਤਾ ਆ ਜਾਂਦੀ ਹੈਗੀ ਆਪਣੀ, ਠੀਕ ਹੈ। ਚੌਥੀ ਕਵਿਤਾ ਦਾ ਕੀ ਨਾਮ ਹੈਗਾ ਜੀ ਆਪਣਾ? ਹਲ ਵਾਹੁਣ ਵਾਲੇ, ਠੀਕ ਹੈ, ਹਲ ਵਾਹੁਣ ਵਾਲੇ, ਠੀਕ ਹੈ। ਇਹਦੇ ਵਿੱਚ ਆਪਾਂ ਮੇਨ ਮੇਨ ਪੁਆਇੰਟ ਆਪਾਂ ਕਰ ਲੈਂਦੇ ਹੈਗੇ। ਇਹਦੇ ਵਿੱਚ ਜੋ ਕਿ ਆਪਣਾ ਇੱਕ ਮੇਨ ਪੁਆਇੰਟ ਹੈਗਾ, ਠੀਕ ਹੈ, ਵੀ ਇਸ ਵਿੱਚ ਕਵੀ ਨੇ ਕਿਸਾਨ ਮਨੋਭਾਵਾਂ ਰਾਹੀਂ ਪ੍ਰਕਿਰਤੀ ਦੀ ਗੱਲ ਕੀਤੀ ਹੈਗੀ, ਠੀਕ ਹੈ ਜੀ। ਠੀਕ ਹੈ ਜੀ, ਕੀ ਗੱਲ ਕੀਤੀ ਇਹਦੇ ਵਿੱਚ? ਕਿਸਾਨ ਮਨੋਭਾਵਾਂ ਰਾਹੀਂ ਪ੍ਰਕਿਰਤੀ ਦੀ ਗੱਲ ਕੀਤੀ ਹੋਈ ਹੈ ਜੀ, ਠੀਕ ਹੈ। ਪ੍ਰਕਿਰਤੀ ਦੀ ਗੱਲ ਕਿਸ ਵਿੱਚ ਕੀਤੀ ਹੈ ਜੀ, ਠੀਕ ਹੈ। ਇਸ ਤੋਂ ਬਾਅਦ ਆਪਣੀ 5 ਨੰਬਰ ਤੇ ਆਪਣੀ ਕਵਿਤਾ ਆ ਜਾਂਦੀ ਹੈਗੀ, ਉਹਦਾ ਕੀ ਨਾਮ ਹੈਗਾ? ਦਰਿਆ ਕਿਨਾਰੇ, ਠੀਕ ਹੈ, ਦਰਿਆ ਕਿਨਾਰੇ। ਇਹਦੇ ਵਿੱਚ ਕੀ ਹੈਗਾ? ਕਹਿੰਦੇ ਵੀ ਇਸ ਕਵਿਤਾ ਦੇ ਵਿੱਚ ਕਵੀ ਨੇ ਪ੍ਰਕਿਰਤੀ ਦੇ ਅੰਗ ਸੰਗ ਰਹਿਣ ਦੀ ਗੱਲ ਕੀਤੀ ਹੈ ਜੀ, ਠੀਕ ਹੈ। ਲਿਖ ਲਿਓ, ਪ੍ਰਕਿਰਤੀ ਦੇ ਅੰਗ ਸੰਗ, ਪ੍ਰਕਿਰਤੀ ਦੇ ਅੰਗ ਸੰਗ ਰਹਿਣ ਦੀ ਇਹਦੇ ਵਿੱਚ ਗੱਲ ਕੀਤੀ ਹੈ ਜੀ, ਠੀਕ ਹੈ, ਕਵੀ ਨੇ। ਨੈਕਸਟ ਪੁਆਇੰਟ ਇਹਦੇ ਵਿੱਚ ਆਪਣਾ ਆ ਜਾਂਦਾ ਵੀ ਇਸ ਵਿੱਚ ਕਵੀ ਨੇ ਦਰਿਆ ਕਿਨਾਰੇ ਦੇ ਦ੍ਰਿਸ਼, ਪ੍ਰਕਿਰਤੀ ਦਾ ਚਿਤਰਨ ਅਤੇ ਸੱਭਿਆਚਾਰ ਵਿਦਰੋਹੀ ਭਾਵਾਂ ਨੂੰ ਬਿਆਨ ਕੀਤਾ ਹੈਗਾ ਜੀ, ਠੀਕ ਹੈ। ਇਸ ਨੂੰ ਨੋਟ ਕਰ ਲਿਓ, ਮੈਂ ਤੁਹਾਨੂੰ ਜੋ ਬੋਲ ਰਿਹਾ ਕਲਾਸ ਇਹ ਭਾਵ ਕਿ ਇੱਕ ਇਹ ਲਾਈਨ ਕਿਹੜੀ ਲਾਈਨ ਹੈ ਜੀ? ਕਹਿੰਦਾ ਇਸ ਵਿੱਚ ਕਵੀ ਨੇ ਦਰਿਆ ਕਿਨਾਰੇ ਦੇ ਦ੍ਰਿਸ਼, ਪ੍ਰਕਿਰਤੀ ਦਾ ਚਿੱਤਰਨ ਅਤੇ ਸੱਭਿਆਚਾਰਕ ਵਿਦਰੋਹੀ ਭਾਵਾਂ ਨੂੰ ਬਿਆਨ ਕੀਤਾ ਹੈਗਾ, ਠੀਕ ਹੈ। ਇਹਦੇ ਵਿੱਚ ਅੱਗੇ ਆਪਣੀਆਂ ਲਾਈਨਾਂ ਨੇ, ਠੀਕ ਹੈ, ਭਾਵ ਕਿ ਇਸ ਤਰ੍ਹਾਂ ਨੇ, ਇੰਪੋਰਟੈਂਟ ਲਾਈਨਾਂ ਬਣ ਗਈਆਂ ਜੋ ਕਿ ਆਪਣੇ ਲਈ ਆਪਾਂ ਲਿਖ ਲੈਂਦੇ ਇਹਨਾਂ ਨੂੰ, ਠੀਕ ਹੈ। ਪਹਿਲੀ ਇਹਦੇ ਵਿੱਚ ਆਪਣੀ ਲਾਈਨ ਹੈਗੀ, ਕਹਿੰਦੇ ਵੀ ਨੇਮਾਂ ਵਾਲੀ ਗੱਲ ਨਾ ਕਰਨੀ ਕਈ, ਠੀਕ ਹੈ, ਨੇਮਾਂ ਵਾਲੀ ਗੱਲ ਨਾ ਕਰਨੀ ਧਰਮਾਂ ਕਰਮਾਂ ਥੀ ਨੱਛਣਾ, ਧਰਮਾਂ ਕਰਮਾਂ ਥੀ ਨੱਛਣਾ, ਠੀਕ ਹੈ। ਅਗਲੀ ਲਾਈਨ ਦੇ ਵਿੱਚ ਅਨੇਮੀ ਰਹਿਣਾ, ਅਨੇਮੀ ਰਹਿਣਾ, ਸੋਚ ਸਾਰੀ ਡੋਬਣਾ, ਸੋਚ ਸਾਰੀ ਡੋਬਣਾ, ਠੀਕ ਹੈ। ਅਗਲੀ ਲਾਈਨ ਦੇ ਵਿੱਚ ਹੈਗੀ ਹੈ ਜੀ ਆਪਣੀ ਹੱਸਣਾ ਤੇ ਰੋਣਾ ਤੇ ਚੀਖਣਾ, ਹੱਸਣਾ ਤੇ ਰੋਣਾ ਤੇ ਚੀਖਣਾ। ਇਹ ਅਸੀਂ ਲਾਈਨਾਂ ਯਾਦ ਰੱਖ ਲੈਣੀਆਂ ਨੇ ਜੀ, ਠੀਕ ਹੈ ਜੀ। ਅੱਗੇ ਹੁਣ ਆਪਾਂ ਲਾਸਟ ਇਹਦੀ ਪੋਇਮ ਭਾਵ ਕਿ ਕਵਿਤਾ ਦੀ ਗੱਲ ਕਰਦੇ ਹਾਂ ਇਸ ਦੇ ਵਿੱਚ ਜੋ ਕਿ ਹੈਗੀ ਆਪਣੀ, ਠੀਕ ਹੈ। ਇਸ ਭਾਗ ਦੇ ਵਿੱਚ ਘਰ ਕੀ ਗਹਿਲ ਚੰਗੀ, ਘਰ ਕੀ ਗਹਿਲ ਚੰਗੀ, ਠੀਕ ਹੈ ਜੀ। ਤਾਂ ਇਸ ਵਿੱਚ ਜੋ ਕਿ ਘਰ ਗ੍ਰਹਿਸਤੀ ਦੇ ਵਿੱਚ ਦੀ ਜ਼ਿੰਮੇਵਾਰੀ ਨਿਭਾ ਰਹੀ ਇੱਕ ਔਰਤ ਦੀ ਦਿਨ ਚੰਨਿਆਂ ਦਾ ਉਲੇਖ ਕੀਤਾ ਗਿਆ ਹੈਗਾ, ਠੀਕ ਹੈ। ਜੋ ਕਿ ਗਹਿਲ ਹੈ, ਇਹ ਸ਼ਬਦ ਇਹਦੇ ਵਿੱਚ ਔਰਤ ਦੇ ਲਈ ਵਰਤਿਆ ਗਿਆ ਹੈਗਾ ਜੀ, ਠੀਕ ਹੈ। ਤਾਂ ਇਹਦੇ ਵਿੱਚ ਜੋ ਕਿ ਦਰਸਾਇਆ ਗਿਆ ਹੈਗਾ ਕਵਿਤਾ ਦੇ ਵਿੱਚ, ਕੀ ਦਰਸਾਇਆ ਗਿਆ ਹੈਗਾ ਜੀ? ਘਰ ਗ੍ਰਹਿਸਤੀ ਦੀ ਜ਼ਿੰਮੇਵਾਰੀ ਨਿਭਾ ਰਹੀ ਔਰਤ, ਠੀਕ ਹੈ, ਦੀ ਦਿਨ ਚੰਨਿਆਂ ਦਾ ਉਲੇਖ ਕੀਤਾ ਗਿਆ ਹੈ, ਠੀਕ ਹੈ, ਕੀਤਾ ਗਿਆ ਹੈ, ਠੀਕ ਹੈ ਜੀ। ਤੁਸੀਂ ਨੋਟ ਕਰ ਲੈਣਾ ਗਾ। ਅਤੇ ਅੱਜ ਦੀ ਆਪਣੀ ਕਲਾਸ ਆਪਾਂ ਇੰਨੀ ਰੱਖਾਂਗੇ, ਠੀਕ ਹੈ। ਕੱਲ੍ਹ ਨੂੰ ਆਪਾਂ ਇਹਦਾ ਤੀਜਾ ਭਾਗ ਕਰਾਂਗੇ ਜੀ। ਇਹਦਾ ਨਾਮ ਕੀ ਹੈਗਾ ਜੀ? ਤੀਜੇ ਭਾਗ ਦਾ ਕੀ ਨਾਮ ਹੈਗਾ? ਦੇਸ਼ ਪਿਆਰ। ਅਤੇ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਵੀ ਸਾਰਾ ਜੋ ਕਿ ਕਾਵਿ ਸੰਗ੍ਰਹਿ ਨੇ ਆਪਾਂ ਕੰਪਲੀਟ ਕਰ ਲਈਏ, ਠੀਕ ਹੈ। ਦੇਸ਼ ਪਿਆਰ ਪੰਜਾਬ ਮੇਰਾ, ਠੀਕ ਹੈ। ਤਾਂ ਇਹਦੇ ਬਾਰੇ ਆਪਾਂ ਜਾਣਾਂਗੇ, ਠੀਕ ਹੈ ਜੀ। ਤਾਂ ਕੱਲ੍ਹ ਦੀ ਕਲਾਸ ਆਪਣੀ ਇੱਥੋਂ ਸ਼ੁਰੂ ਹੋਵੇਗੀ ਅਤੇ ਜੋ ਉਸ ਕਲਾਸ ਦਾ PDF ਹੈਗਾ ਜੀ, ਉਹ ਤੁਹਾਨੂੰ ਹੁਣ telegram channel 'ਤੇ ਮਿਲ ਜੇਗਾ, ਤਾਂ ਜੁਆਇਨ ਕਰ ਲਿਓ। ਲਿੰਕ ਤੁਹਾਨੂੰ ਕਲਾਸ ਥੱਲੇ ਮਿਲ ਜੇਗਾ ਜੀ। ਅਤੇ ਜੋ ਸਾਡੇ ਨਾਲ ਵਿਦਿਆਰਥੀ ਨਵੇਂ ਜੁੜੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਕਮਿਊਨਿਟੀ ਦੇ ਵਿੱਚ ਆਪਣੇ ਜੋ ਕਿ ਮੈਂ ਤੁਹਾਨੂੰ ਕੁਐਸਚਨ ਪਾਉਣਾ ਹੁੰਦਾ ਗਾ, ਤਾਂ ਉਹਨਾਂ ਨੂੰ ਜ਼ਰੂਰ ਲਗਾਇਆ ਕਰੋ ਜੀ, ਕਿਉਂਕਿ ਉਹ ਪੁਆਇੰਟ ਕੁਐਸਚਨ ਰਹਿਣ ਵਾਲੇ ਆਪਣੇ, ਠੀਕ ਹੈ। ਠੀਕ ਹੈ ਜੀ, ਧੰਨਵਾਦ ਜੀ। ਮਿਲਦੇ ਜੀ ਤੁਹਾਨੂੰ ਅਗਲੀ ਕਲਾਸ ਦੇ ਵਿੱਚ। ਅਤੇ ਕੱਲ੍ਹ ਨੂੰ ਜੋ ਕਿ ਆਪਣੀ ਕਲਾਸ ਰਹਿਣ ਵਾਲੀ ਹੈਗੀ, ਤਾਂ ਉਹ ਦੇਸ਼ ਪਿਆਰ ਪੰਜਾਬ ਮੇਰਾ, ਜੋ ਕਿ ਇਹ ਤੀਜਾ ਭਾਗ ਹੈਗਾ ਜੀ ਕਾਵਿ ਸੰਗ੍ਰਹਿ ਦਾ, ਠੀਕ ਹੈ, ਤਾਂ ਇੱਥੋਂ ਆਪਣੀ ਸ਼ੁਰੂ ਹੋਵੇਗੀ। ਠੀਕ ਹੈ ਜੀ, ਧੰਨਵਾਦ ਜੀ।